ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਅਰੁਣ ਕੁਰਾਲੀ। ਪਿੰਡ ਖਿਦਰਾਬਾਦ ਦੇ ਵਿੱਚ ਖੜੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਤਸਵੀਰਾਂ ਦਿਖਾਣ। ਇਹ ਖਿਦਰਾਬਾਦ ਪਿੰਡ ਦੀਆਂ ਸੜਕਾਂ ਦੀ ਤਸਵੀਰਾਂ ਹੈ। ਚਾਹੇ ਬੇਸ਼ੱਕ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਇਸ ਵਕਤ ਲੋਕਾਂ ਦਾ ਕ੍ਰੋਧ ਝੇਲ ਰਹੀ ਹੈ ਅਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਨਜ਼ਰ ਆ ਰਿਹਾ ਹੈ, ਕਿਉਂਕਿ ਹਲਕੇ ਦੇ ਵਿੱਚ ਸੜਕਾਂ ਕਾਫੀ ਖਰਾਬ ਨੇ। ਅੱਜ Shiromani Akali Dal ਦੇ ਯੂਥ ਆਗੂ ਰਵਿੰਦਰ ਸਿੰਘ ਖੇੜਾ ਵੱਲੋਂ ਵੀ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸੜਕਾਂ ਦੇ ਹਾਲਾਤ ਬਹੁਤ ਮਾੜੇ ਆ, ਤੁਹਾਡੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਹੈ।
ਪ੍ਰਦਰਸ਼ਨ ਕਰਿਆ ਇਹ ਸਿਰਫ ਤੁਹਾਨੂੰ ਦੱਸਣ ਲਈ ਵੀ ਹਾਲਾਤ ਕੀ ਬਣ ਗਏ ਲਿੰਕ roads ਦੇ। ਇਹ ਜਿਹੜੀ ਸੜਕ ਆਪਾਂ ਖੜੇ ਆ, ਸਰਪੰਚ ਸਾਹਿਬ ਮੇਰੇ ਨਾਲ ਖੜੇ ਆ, ਖਿਜ਼ਰਾਬਾਦ ਤੋਂ ਲਵਾਨਗੜ੍ਹ ਨੂੰ ਜਾਂਦੀ ਹੈ। ਹਾਲਾਤ ਦੇਖੋ ਵੀ ਇਹਨੂੰ ਸੜਕ ਕਹਿ ਸਕਦੇ ਹੋ ਤੁਸੀਂ? ਮੇਰੇ ਖਿਆਲ ਹੈ ਇਹੋ ਜਿਹੇ ਹਾਲਾਤ ਤਾਂ ਜਿਹੜੇ ਖੇਤਾਂ ਨੂੰ ਕੱਚੀਆਂ ਪਈਆਂ ਜਾਂਦੀਆਂ ਉਹਨਾਂ ਦਾ ਵੀ ਨਹੀਂ ਹੈ। ਉਹ ਵੀ ਲੋਕ ਆਪਣੇ ਖੇਤ ਨੂੰ ਜਾਂਦੀ ਜਿਹੜੀ ਕੱਚਾ ਰਸਤਾ ਹੁੰਦਾ ਉਹਨੂੰ ਠੀਕ ਕਰ ਲੈਂਦੇ ਆ। ਇਹ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ? ਰੋਡ ਟੈਕਸ ਦੇ ਵਿੱਚ, ਜੀਐਸਟੀ ਦੇ ਰੂਪ ਵਿੱਚ, ਹੋਰ ਅਨੇਕਾਂ ਹੀ ਰੂਪਾਂ ਦੇ ਵਿੱਚ ਲੋਕਾਂ ਤੋਂ ਟੈਕਸ ਅੰਨ੍ਹੇਵਾਹ ਲੁੱਟਿਆ ਜਾ ਰਿਹਾ, ਪਰੰਤੂ ਖਰਚਾ 1 ਰੁਪਿਆ ਵੀ ਨਹੀਂ। ਲੋਕਾਂ ਦੇ ਬੁਨਿਆਦੀ ਜਿਹੜੀ ਲੋੜ ਆ, ਮੁੱਖ ਲੋੜ ਆ ਇੱਕ, ਸਭ ਤੋਂ ਪਹਿਲਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਣੀ ਆ, ਕਿਤੇ ਵੀ ਆਪਾਂ ਕਿਤੇ ਕੋਈ ਚੀਜ਼ ਗੱਲ ਕਰਨ ਜਾਈਏ ਤਾਂ ਸਭ ਤੋਂ ਪਹਿਲਾਂ ਮੁੱਖ ਜਿਹੜੀ ਚੀਜ਼ ਦੇਖੀ ਜਾਂਦੀ ਉਹਦੀ ਕਨੈਕਟੀਵਿਟੀ ਦੇਖੀ ਜਾਂਦੀ ਹੈ, roads ਦੇਖੇ ਜਾਂਦੇ ਆ। ਪਰ ਲੇਕਿਨ ਹਾਲਾਤ ਸਾਡੇ ਹਲਕੇ ਦੇ ਸੜਕਾਂ ਦੇ ਇਹ ਹੋ ਗਏ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਜਿਹੜੇ ਸਾਡੇ ਇੱਥੇ ਹਲਕੇ ਤੋਂ ਵਿਧਾਇਕ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪੁੱਜਦੀ ਕਰਿਓ।
ਤੁਸੀਂ ਆਪਣੇ ਅੱਜ ਸੰਬੋਧਨ ਦੇ ਵਿੱਚ ਵੀ ਕਿਹਾ ਹੈ ਵੀ
ਬੱਚਿਆਂ ਨੂੰ ਰਿਸ਼ਤੇ ਤੱਕ ਵੀ ਨਹੀਂ ਹੁੰਦੇ ਜੀ, ਕੀ ਗੱਲ ਇਹ ਜਿਹੜੀ ਸੱਚ ਹੈ ਜੀ ਇਹ ਗੱਲ?
ਹਾਲਾਤ ਇਸ ਤੋਂ ਵੀ ਅੱਗੇ ਵਿਗੜ ਚੁੱਕੇ ਆ। ਰਿਸ਼ਤੇ ਹੋਣੇ ਤਾਂ ਅਜੇ ਬਾਅਦ ਦੀ ਗੱਲ ਕਰੂੰਗੇ। ਸਾਡੇ ਤੁਸੀਂ ਪਿੰਡਾਂ 'ਚ ਆ ਕੇ ਹਾਲਾਤ ਇਹ ਵੇਖੋ ਵੀ ਕੋਈ ਸ਼ਾਮ ਨੂੰ, ਰਾਤ ਨੂੰ ਕਿਸੇ ਦਾ ਬੱਚਾ ਬਿਮਾਰ ਹੋ ਜਾਵੇ, ਕੋਈ ਘਰ ਦਾ ਜੀ ਬਿਮਾਰ ਹੋ ਜਾਵੇ, ਉਹਨੂੰ ਹਸਪੀਟਲ ਲੈ ਕੇ ਜਾਣਾ ਪਵੇ, ਉਹਨਾਂ ਸ਼ਾਇਦ ਉਹ ਬਿਮਾਰੀ ਘਰ ਨਹੀਂ ਲਾਉਂਦਾ ਜਿੰਨਾ ਇਹ ਰਸਤੇ ਨਿਕਲਦੇ ਹੋਏ ਪਾਸੇ ਭੰਨ ਕੇ ਬੰਦੇ ਦਰਦ ਹੋਣ ਲੱਗ ਜਾਂਦਾ।
ਤੁਸੀਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਤੇ ਕਾਫੀ ਇਲਜ਼ਾਮ ਵੀ ਲਗਾਏ ਨੇ। ਤੁਸੀਂ ਕਿਹਾ ਹੈ ਵੀ ਮੈਂ ਖੁਲਾਸਾ ਕਰਾਂਗਾ ਕਿ ਕਾਫੀ ਜ਼ਮੀਨਾਂ ਉਹਨਾਂ ਨੇ ਬਣਾਈਆਂ, ਉਹ ਮਾਮਲਾ ਕੀ ਹੈ ਜੀ?
ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਦ ਪ੍ਰੂਫ ਸਾਰਾ ਜੱਗ ਜ਼ਾਹਰ ਕਰਾਂਗੇ। ਉਹਦਾ ਕਾਰਨ ਇਹ ਆ ਵੀ ਜਿੱਥੇ ਵੀ ਪ੍ਰੋਗਰਾਮ ਤੇ ਆਉਂਦੇ, ਇੱਕੋ ਗੱਲ ਦਾ ਤਹੀਆ ਹੁੰਦਾ ਮੈਡਮ ਦਾ ਵੀ ਮੈਂ ਕਿਸੇ ਤੋਂ 1 ਰੁਪਿਆ ਨਹੀਂ ਲੈਂਦੀ, ਮੈਂ ਕੋਈ ਕਿਸੇ ਤੋਂ ਕਰਪਸ਼ਨ ਨਹੀਂ ਕਰਦੀ। ਵੀ ਭਾਜੀ ਆਉਣ ਵਾਲੇ ਸਮੇਂ 'ਚ ਇਕੱਲੀ ਇਕੱਲੀ ਚੀਜ਼ ਸਾਹਮਣੇ ਲੋਕਾਂ ਲੈ ਕੇ ਆਵਾਂਗੇ।
ਤੁਸੀਂ ਆਪਣੀ ਸਪੀਚ ਛਿੰਝ ਮੇਲੇ ਦੀ ਵੀ ਗੱਲ ਆਖੀ ਹੈ ਵੀ ਉਸ 'ਚ ਵਾਅਦੇ ਕੀਤੇ ਸੀਗੇ, ਉਹ ਕੀ ਹੈ ਜੀ?
ਨਹੀਂ, ਛਿੰਝ ਮੇਲੇ ਤੇ 3 ਸਾਲ ਪਹਿਲਾਂ ਬੀਬਾ ਜੀ ਨੇ ਵਾਅਦਾ ਕਰਿਆ ਸੀ ਬਈ ਜਿਹੜੀ ਖਿਜ਼ਰਾਬਾਦ ਤੋਂ ਚਟੌਲੀ ਨੂੰ ਜਿਹੜੀ ਸਾਡੇ ਇਲਾਕੇ ਦੀ ਮੇਨ ਸੜਕ ਮੰਨੀ ਜਾਂਦੀ ਆ, ਵੀ ਉਹਦਾ 11.5 ਕਰੋੜ ਰੁਪਏ ਪਾਸ ਹੋ ਚੁੱਕਿਆ ਤੇ ਉਹਦਾ 2 ਮਹੀਨੇ 'ਚ ਕੰਮ ਪੂਰਾ ਹੋ ਜਾਵੇਗਾ। ਇਸ ਗੱਲ ਹੋਈ ਨੂੰ 3 ਸਾਲ ਹੋ ਗਏ।
ਤਾਂ ਇਹ ਸਨ Shiromani Akali Dal ਦੇ ਯੂਥ ਆਗੂ ਸਰਦਾਰ ਰਵਿੰਦਰ ਸਿੰਘ ਖੇੜਾ, ਜੋ ਕਿ ਸੜਕਾਂ ਵੀ ਵਿਖਾ ਰਹੇ ਨੇ ਪਿੰਡ ਖਿਦਰਾਬਾਦ ਤੋਂ ਸਲੇਮਪੁਰ ਨੂੰ ਜਾਂਦੀਆਂ ਹੋਈਆਂ ਕਿ ਕੀ ਕੀ ਹਾਲਾਤ ਸੜਕਾਂ ਦੇ ਬਣੇ ਹੋਏ ਨੇ, ਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ। ਅਤੇ ਉਹਨਾਂ ਵੱਲੋਂ ਵੱਡੇ ਬਿਆਨ ਵੀ ਦਿੱਤੇ ਗਏ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਵੀ ਕੀਤਾ ਜਾਵੇਗਾ ਕਿ ਕਿਸ ਤਰ੍ਹਾਂ ਜ਼ਮੀਨਾਂ ਸਾਬਕਾ ਕੈਬਨਿਟ ਮੰਤਰੀ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਬਣਾਈਆਂ ਗਈਆਂ। ਤੁਸੀਂ ਵੀ ਕਮੈਂਟ ਕਰਕੇ ਵਿਚਾਰ ਆਪਣੇ ਸਾਂਝੇ ਕਰਿਓ ਕਿ ਸੜਕਾਂ ਦੇ ਹਾਲਾਤ ਕਿਵੇਂ ਨੇ।
ਤੁਸੀਂ ਦੇਖਿਆ ਹੀ, ਅੱਜ ਅਸੀਂ ਉੱਥੇ ਰੋਸ ਪ੍ਰਦਰਸ਼ਨ ਕੀਤਾ ਸੀਗਾ ਸੜਕਾਂ ਦੇ ਬਾਰੇ, ਸੜਕਾਂ ਦੀ ਖਸਤਾ ਹਾਲਤ ਬਾਰੇ। ਇੱਕ ਹੁੰਦਾ ਕਿ ਕਿਤੇ ਬੈਠ ਕੇ ਇੱਕ ਰੋਸ ਜਾਂ ਪ੍ਰਗਟ ਕਰਕੇ ਨਿਕਲ ਜਾਂਦੇ ਆ, ਪਰ ਨਹੀਂ, ਅਸੀਂ ਤੁਹਾਨੂੰ ਰਿਐਲਿਟੀ ਦਿਖਾਉਣ ਵਾਸਤੇ ਇੱਥੇ ਲਿਆਏ ਆ ਕਿ ਵਾਕਈ ਸਾਡੇ ਪਿੰਡਾਂ ਦਾ ਹਾਲ ਦੇਖੋ ਤੁਸੀਂ। ਇਹ ਮੇਰੇ ਪਿੰਡ ਦੀ ਮੇਨ ਸੜਕ ਹੈ। ਤੁਸੀਂ ਨਿਕਲਦੇ ਜੋ ਲੋਕ ਹੈ ਇੱਥੋਂ ਵਸਨੀਕ ਇੱਧਰੋਂ ਉੱਧਰੋਂ ਨਿਕਲਦੇ ਆ, ਤੁਸੀਂ ਉਹਨਾਂ ਦਾ ਦੇਖਿਆ ਹੀ ਹੈ ਕੀ ਹਾਲ ਹੋ ਰਿਹਾ ਹੈ। ਇਹ ਰਿਐਲਿਟੀ ਹੈ,
ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਇਹ ਹਾਲਤ?
ਇਹ ਘੱਟੋ ਘੱਟ 3 ਸਾਲ 4 ਸਾਲ ਤੋਂ ਇਹ ਬਹੁਤ ਬੁਰਾ ਹਾਲ ਹੈ। ਹੁਣ ਤਾਂ ਬਰਸਾਤ ਦੇ ਵਿੱਚ ਇਹ ਮਤਲਬ ਕਿ ਇੱਕ ਟੋਬੇ ਦਾ ਰੂਪ ਧਾਰਨ ਕਰ ਚੁੱਕੀ ਹੈ ਸੜਕ। ਤੁਹਾਨੂੰ ਕਿਤੇ ਸੜਕ ਨਹੀਂ ਦਿਖੇਗੀ, ਸਿਰੇ ਤੱਕ ਟੋਬਾ ਹੀ ਦਿਖੇਗਾ।
ਤੁਸੀਂ ਦੱਸਿਆ ਮੈਡਮ ਅਨਮੋਲ ਗਗਨ ਮਾਨ ਨੇ ਵਿਧਾਇਕ ਨੇ ਇੱਥੋਂ ਕਿ ਸਾਡੀ ਇਹ ਹਾਲਤ ਹੈ ਜੀ?
ਦੇਖੋ ਜੀ, ਬਹੁਤ ਪਜਾਈਆਂ ਨੇ। ਇੱਕ 6 ਮਹੀਨੇ ਪਹਿਲਾਂ ਸਾਡੇ ਨਾਲ ਦੇ ਬਰਸਾਲਪੁਰ ਪਿੰਡ ਇੱਕ ਪ੍ਰੋਗਰਾਮ ਸੀਗਾ ਸਰਕਾਰ ਦਾ, ਸਰਕਾਰ ਤੁਹਾਡੇ ਦੁਆਰ। ਉਹਦੇ ਵਿੱਚ ਅਸੀਂ ਉੱਥੇ ਗਏ ਪਿੰਡ ਵਾਸੀਆਂ ਨੂੰ ਲੈ ਕੇ, ਮੋਹਤਬਾਰਾਂ ਨੂੰ ਲੈ ਕੇ ਨਾਲ ਆਪਣੇ, ਤੇ ਉੱਥੇ ਮੈਂ PWD ਦੇ ਬੰਦਿਆਂ ਨੂੰ ਮਿਲਿਆ, SDM ਸਾਹਿਬ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਰਿਟਨ ਦੇ ਵਿੱਚ ਦਿਓ। ਮੈਂ ਉਸੇ ਦਿਨ ਉਹਨਾਂ ਨੂੰ ਵੀ ਇੱਥੇ ਰਿਐਲਿਟੀ ਚੈੱਕ ਕਰਾ ਕੇ ਰਿਟਨ ਦੇ ਵਿੱਚ ਦਿੱਤਾ, ਬਟ ਕੋਈ ਸੁਣਵਾਈ ਨਹੀਂ।
ਆਪਾਂ ਭਾਈਚਾਰਕ ਸਾਂਝ ਆਪਣੀ ਯਾਰ, ਆਪਾਂ ਇੱਥੇ ਹੀ ਰਹਿਣਾ ਲੋਕਾਂ 'ਚ।
ਨਹੀਂ, ਮੇਰੀ ਗੱਲ ਸੁਣੋ ਸਾਰੇ। ਨਹੀਂ ਨਹੀਂ, ਉਹ ਤਾਂ ਹੈਗੇ ਹੀ ਆ। ਚਲੋ ਬੈਠੋ।
ਨਹੀਂ ਰਮੇਸ਼ ਵੀਰੇ, ਇੱਕ ਨਹੀਂ, ਗਲਤ ਗੱਲ ਨਾ ਕਰ, ਗੁੰਮਰਾਹ ਵਾਲੀ ਗੱਲ।
ਨਹੀਂ, ਚਲੋ ਬੈਠੋ, ਰੋਕੋ। ਨਹੀਂ, ਚਲੋ ਰੋਕੋ।
ਤੂੰ ਸਾਡੇ ਨਾਲ ਖੜ, ਅਸੀਂ ਤੁਹਾਡੇ ਨਾਲ ਖੜਾਂਗੇ। ਜਿਹੜਾ ਕੰਮ ਸਰਕਾਰ ਕਰੂਗੀ ਜਾਂ ਮੇਰੇ ਤੋਂ ਲੱਡੂ ਬਣਵਾਈ, ਮੇਰੇ ਤੋਂ ਸਰੋਪਾ ਪਵਾਈ ਜਿਹਦੇ ਪਾਉਣਾ। 3 ਸਾਲ ਪਹਿਲਾਂ ਅਨਾਉਂਸ ਕਰਕੇ ਗਈ ਸੀ ਬੀਬੀ ਮੰਤਰੀ ਸੀਗੀ, ਚਟੌਲੀ ਵਾਲੀ ਸੜਕ 11.5 ਕਰੋੜ ਪਾਸ ਵੀ ਹੋ ਗਏ। ਤੇ ਤੁਸੀਂ ਰੋਜ਼ ਕੋਠੀ ਜਾਂਦੇ ਹੋ ਵੀਰੇ।
ਸਾਰੀਆਂ ਜੇ ਨਾ ਪਾਸ ਹੋਈ, ਮੈਂ ਭੇਜ ਦਿੰਦਾ ਹੁਣੇ ਤੁਹਾਡੇ।
ਤੁਸੀਂ ਨਹੀਂ ਬਣੀ ਕਿਉਂ ਨਹੀਂ?
ਹਾਂ ਹਾਂ, ਹੋਈ ਹੋਈ ਹੈ, ਪਾਸ ਹੋਈਆਂ ਸਾਰੀਆਂ ਸੜਕਾਂ।
ਬਣੀ ਕਿਉਂ ਨਹੀਂ? ਬਣੀ ਕਿਉਂ ਨਹੀਂ? ਬਣੀ ਕਿਉਂ ਨਹੀਂ?
ਸਾਰੀਆਂ ਸੜਕਾਂ ਪਾਸ ਹੋਈਆਂ 12 ਕਰੋੜ ਦੇ ਜਿਹੜੇ ਉਹਦੇ ਦਾਇਰੇ ਸੀਗੀ। ਇਹ ਤਾਂ ਜਿਹੜੀ ਚਟੋਲੀ ਵਾਲੀ, ਇਹ ਤਾਂ 2 ਮਹੀਨੇ ਤੱਕ ਬਣ ਜਾਣੀ। ਜਿਹੜੀ ਇਹ ਸੀਗੀ ਇਹ ਸੜਕ ਹੈ।
3 ਸਾਲ ਪਹਿਲਾਂ ਅਨਾਉਂਸ ਕਰੀ ਸੀ, 3 ਸਾਲ ਪਹਿਲਾਂ ਅਨਾਉਂਸ ਕਰਕੇ ਤੇ ਮੰਤਰੀ ਬਣੇ ਤੇ
ਨਹੀਂ, ਉਹ ਨਹੀਂ ਨਹੀਂ, ਹੁਣ ਉਹ ਪੈਸੇ ਹੁਣ ਜ਼ਿਆਦਾ ਆਣੇ ਜ਼ਿਆਦਾ ਹੀ ਹੈ।
1.5 ਸਾਲ ਦਾ ਸਮਾਂ ਰਹਿ ਗਿਆ।
ਨਹੀਂ, ਜਦੋਂ ਪੈਸੇ ਆਉਂਗੇ ਉਦੋਂ ਹੀ ਹੈ। ਹੁਣ ਪੈਸੇ ਹੁਣ ਮਤਲਬ ਕਿ ਉਹਨਾਂ ਨੇ ਪਾਸ ਕਰੇ ਆ।
ਜੇ 2 ਮਹੀਨੇ ਨਾ ਬਣੀ, ਮੇਰੇ ਨਾਲ ਚੱਲੇਗਾ? ਵਾਅਦਾ ਕਰ।
ਨਹੀਂ, ਚਲੋ
ਜੇ ਤਾਂ ਬਣ ਗਈ, ਮੈਂ ਤੁਹਾਡਾ ਆ ਕੇ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਕਰੂੰਗਾ।
ਦੇਖੋ ਮੇਰੀ ਗੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਅਰੁਣ ਕੁਰਾਲੀ। ਪਿੰਡ ਖਿਦਰਾਬਾਦ ਦੇ ਵਿੱਚ ਖੜੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਤਸਵੀਰਾਂ ਦਿਖਾਣ। ਇਹ ਖਿਦਰਾਬਾਦ ਪਿੰਡ ਦੀਆਂ ਸੜਕਾਂ ਦੀ ਤਸਵੀਰਾਂ ਹੈ। ਚਾਹੇ ਬੇਸ਼ੱਕ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਇਸ ਵਕਤ ਲੋਕਾਂ ਦਾ ਕ੍ਰੋਧ ਝੇਲ ਰਹੀ ਹੈ ਅਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਨਜ਼ਰ ਆ ਰਿਹਾ ਹੈ, ਕਿਉਂਕਿ ਹਲਕੇ ਦੇ ਵਿੱਚ ਸੜਕਾਂ ਕਾਫੀ ਖਰਾਬ ਨੇ। ਅੱਜ Shiromani Akali Dal ਦੇ ਯੂਥ ਆਗੂ ਰਵਿੰਦਰ ਸਿੰਘ ਖੇੜਾ ਵੱਲੋਂ ਵੀ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸੜਕਾਂ ਦੇ ਹਾਲਾਤ ਬਹੁਤ ਮਾੜੇ ਆ, ਤੁਹਾਡੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਹੈ।
ਪ੍ਰਦਰਸ਼ਨ ਕਰਿਆ ਇਹ ਸਿਰਫ ਤੁਹਾਨੂੰ ਦੱਸਣ ਲਈ ਵੀ ਹਾਲਾਤ ਕੀ ਬਣ ਗਏ ਲਿੰਕ roads ਦੇ। ਇਹ ਜਿਹੜੀ ਸੜਕ ਆਪਾਂ ਖੜੇ ਆ, ਸਰਪੰਚ ਸਾਹਿਬ ਮੇਰੇ ਨਾਲ ਖੜੇ ਆ, ਖਿਜ਼ਰਾਬਾਦ ਤੋਂ ਲਵਾਨਗੜ੍ਹ ਨੂੰ ਜਾਂਦੀ ਹੈ। ਹਾਲਾਤ ਦੇਖੋ ਵੀ ਇਹਨੂੰ ਸੜਕ ਕਹਿ ਸਕਦੇ ਹੋ ਤੁਸੀਂ? ਮੇਰੇ ਖਿਆਲ ਹੈ ਇਹੋ ਜਿਹੇ ਹਾਲਾਤ ਤਾਂ ਜਿਹੜੇ ਖੇਤਾਂ ਨੂੰ ਕੱਚੀਆਂ ਪਹੀਆਂ ਜਾਂਦੀਆਂ ਉਹਨਾਂ ਦਾ ਵੀ ਨਹੀਂ ਹੈ। ਉਹ ਵੀ ਲੋਕ ਆਪਣੇ ਖੇਤ ਨੂੰ ਜਾਂਦੀ ਜਿਹੜੀ ਕੱਚਾ ਰਸਤਾ ਹੁੰਦਾ ਉਹਨੂੰ ਠੀਕ ਕਰ ਲੈਂਦੇ ਆ। ਇਹ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ? ਰੋਡ ਟੈਕਸ ਦੇ ਵਿੱਚ, ਜੀਐਸਟੀ ਦੇ ਰੂਪ ਵਿੱਚ, ਹੋਰ ਅਨੇਕਾਂ ਹੀ ਰੂਪਾਂ ਦੇ ਵਿੱਚ ਲੋਕਾਂ ਤੋਂ ਟੈਕਸ ਅੰਨ੍ਹੇਵਾਹ ਲੁੱਟਿਆ ਜਾ ਰਿਹਾ, ਪਰੰਤੂ ਖਰਚਾ 1 ਰੁਪਿਆ ਵੀ ਨਹੀਂ। ਲੋਕਾਂ ਦੇ ਬੁਨਿਆਦੀ ਜਿਹੜੀ ਲੋੜ ਆ, ਮੁੱਖ ਲੋੜ ਆ ਇੱਕ, ਸਭ ਤੋਂ ਪਹਿਲਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਣੀ ਆ, ਕਿਤੇ ਵੀ ਆਪਾਂ ਕਿਤੇ ਕੋਈ ਚੀਜ਼ ਗੱਲ ਕਰਨ ਜਾਈਏ ਤਾਂ ਸਭ ਤੋਂ ਪਹਿਲਾਂ ਮੁੱਖ ਜਿਹੜੀ ਚੀਜ਼ ਦੇਖੀ ਜਾਂਦੀ ਉਹਦੀ ਕਨੈਕਟੀਵਿਟੀ ਦੇਖੀ ਜਾਂਦੀ ਹੈ, roads ਦੇਖੇ ਜਾਂਦੇ ਆ। ਪਰ ਲੇਕਿਨ ਹਾਲਾਤ ਸਾਡੇ ਹਲਕੇ ਦੇ ਸੜਕਾਂ ਦੇ ਇਹ ਹੋ ਗਏ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਜਿਹੜੇ ਸਾਡੇ ਇੱਥੇ ਹਲਕੇ ਤੋਂ ਵਿਧਾਇਕ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪੁੱਜਦੀ ਕਰਿਓ।
ਤੁਸੀਂ ਆਪਣੇ ਅੱਜ ਸੰਬੋਧਨ ਦੇ ਵਿੱਚ ਵੀ ਕਿਹਾ ਹੈ ਵੀ
ਲੋਕਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਰਿਸ਼ਤੇ ਤੱਕ ਵੀ ਨਹੀਂ ਹੁੰਦੇ ਜੀ। ਕੀ ਗੱਲ ਇਹ ਜਿਹੜੀ ਸੱਚ ਹੈ ਜੀ ਇਹ ਗੱਲ?
ਹਾਲਾਤ ਇਸ ਤੋਂ ਵੀ ਅੱਗੇ ਵਿਗੜ ਚੁੱਕੇ ਆ। ਰਿਸ਼ਤੇ ਹੋਣੇ ਤਾਂ ਅਜੇ ਬਾਅਦ ਦੀ ਗੱਲ ਕਰੂੰਗੇ। ਸਾਡੇ ਤੁਸੀਂ ਪਿੰਡਾਂ 'ਚ ਆ ਕੇ ਹਾਲਾਤ ਇਹ ਵੇਖੋ ਵੀ ਕੋਈ ਸ਼ਾਮ ਨੂੰ, ਰਾਤ ਨੂੰ ਕਿਸੇ ਦਾ ਬੱਚਾ ਬਿਮਾਰ ਹੋ ਜਾਵੇ, ਕੋਈ ਘਰ ਦਾ ਜੀ ਬਿਮਾਰ ਹੋ ਜਾਵੇ, ਉਹਨੂੰ ਹਸਪੀਟਲ ਲੈ ਕੇ ਜਾਣਾ ਪਵੇ, ਉਹਨਾਂ ਸ਼ਾਇਦ ਉਹ ਬਿਮਾਰੀ ਗੈਰ ਨਹੀਂ ਕੁਰਲਾਉਂਦਾ ਜਿੰਨਾ ਇਹ ਰਸਤੇ ਨਿਕਲਦੇ ਹੋਏ ਪਾਸੇ ਭੰਨ ਕੇ ਬੰਦੇ ਦਾ ਦਰਦ ਜਾਂਦਾ।
ਤੁਸੀਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਤੇ ਕਾਫੀ ਇਲਜ਼ਾਮ ਵੀ ਲਗਾਏ ਨੇ। ਤੁਸੀਂ ਕਿਹਾ ਹੈ ਵੀ ਮੈਂ ਖੁਲਾਸਾ ਕਰਾਂਗਾ ਕਿ ਕਾਫੀ ਜ਼ਮੀਨਾਂ ਉਹਨਾਂ ਨੇ ਬਣਾਈਆਂ, ਉਹ ਮਾਮਲਾ ਕੀ ਹੈ ਜੀ?
ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਦ ਪ੍ਰੂਫ ਸਾਰਾ ਜੱਗ ਜ਼ਾਹਰ ਕਰਾਂਗੇ। ਉਹਦਾ ਕਾਰਨ ਇਹ ਆ ਵੀ ਜਿੱਥੇ ਵੀ ਪ੍ਰੋਗਰਾਮ ਤੇ ਆਉਂਦੇ, ਇੱਕੋ ਗੱਲ ਦਾ ਤਹੱਈਆ ਹੁੰਦਾ ਮੈਡਮ ਦਾ ਵੀ ਮੈਂ ਕਿਸੇ ਤੋਂ 1 ਰੁਪਿਆ ਨਹੀਂ ਲੈਂਦੀ, ਮੈਂ ਕੋਈ ਕਿਸੇ ਤੋਂ ਕਰਪਸ਼ਨ ਨਹੀਂ ਕਰਦੀ। ਵੀ ਭਾਜੀ ਆਉਣ ਵਾਲੇ ਸਮੇਂ 'ਚ ਕੱਲੀ ਕੱਲੀ ਚੀਜ਼ ਸਾਹਮਣੇ ਲੋਕਾਂ ਲੈ ਕੇ ਆਵਾਂਗੇ।
ਤੁਸੀਂ ਆਪਣੀ ਸਪੀਚ ਛਿੰਝ ਮੇਲੇ ਦੀ ਵੀ ਗੱਲ ਆਖੀ ਹੈ ਵੀ ਉਸ 'ਚ ਵਾਅਦੇ ਕੀਤੇ ਸੀਗੇ, ਉਹ ਕੀ ਹੈ ਜੀ?
ਨਹੀਂ, ਛਿੰਝ ਮੇਲੇ ਤੇ 3 ਸਾਲ ਪਹਿਲਾਂ ਬੀਬਾ ਜੀ ਨੇ ਵਾਅਦਾ ਕਰਿਆ ਸੀ ਬਈ ਜਿਹੜੀ ਖਿਜ਼ਰਾਬਾਦ ਤੋਂ ਚਟੌਲੀ ਨੂੰ ਜਿਹੜੀ ਸਾਡੇ ਇਲਾਕੇ ਦੀ ਮੇਨ ਸੜਕ ਮੰਨੀ ਜਾਂਦੀ ਆ, ਵੀ ਉਹਦਾ 11.5 ਕਰੋੜ ਰੁਪਏ ਪਾਸ ਹੋ ਚੁੱਕਿਆ ਤੇ ਉਹਦਾ 2 ਮਹੀਨੇ 'ਚ ਕੰਮ ਪੂਰਾ ਹੋ ਜਾਵੇਗਾ। ਇਸ ਗੱਲ ਹੋਈ ਨੂੰ 3 ਸਾਲ ਹੋ ਗਏ।
ਤਾਂ ਇਹ ਸਨ Shiromani Akali Dal ਦੇ ਯੂਥ ਆਗੂ ਸਰਦਾਰ ਰਵਿੰਦਰ ਸਿੰਘ ਖੇੜਾ, ਜੋ ਕਿ ਸੜਕਾਂ ਵੀ ਵਿਖਾ ਰਹੇ ਨੇ ਪਿੰਡ ਖਿਦਰਾਬਾਦ ਤੋਂ ਸਲੇਮਪੁਰ ਨੂੰ ਜਾਂਦੀਆਂ ਹੋਈਆਂ ਕਿ ਕੀ ਕੀ ਹਾਲਾਤ ਸੜਕਾਂ ਦੇ ਬਣੇ ਹੋਏ ਨੇ। ਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ ਅਤੇ ਉਹਨਾਂ ਵੱਲੋਂ ਵੱਡੇ ਬਿਆਨ ਵੀ ਦਿੱਤੇ ਗਏ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਵੀ ਕੀਤਾ ਜਾਵੇਗਾ ਕਿ ਕਿਸ ਤਰ੍ਹਾਂ ਜ਼ਮੀਨਾਂ ਸਾਬਕਾ ਕੈਬਨਿਟ ਮੰਤਰੀ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਬਣਾਈਆਂ ਗਈਆਂ। ਤੁਸੀਂ ਵੀ ਕਮੈਂਟ ਕਰਕੇ ਵਿਚਾਰ ਆਪਣੇ ਸਾਂਝੇ ਕਰਿਓ ਕਿ ਸੜਕਾਂ ਦੇ ਹਾਲਾਤ ਕਿਵੇਂ ਨੇ।
ਤੁਸੀਂ ਦੇਖਿਆ ਹੀ ਅੱਜ ਅਸੀਂ ਉੱਥੇ ਰੋਸ ਪ੍ਰਦਰਸ਼ਨ ਕੀਤਾ ਸੀਗਾ ਸੜਕਾਂ ਦੇ ਬਾਰੇ, ਸੜਕਾਂ ਦੀ ਖਸਤਾ ਹਾਲਤ ਬਾਰੇ। ਇੱਕ ਹੁੰਦਾ ਕਿ ਕਿਤੇ ਬੈਠ ਕੇ ਇੱਕ ਰੋਸ ਜਾਂ ਪ੍ਰਗਟ ਕਰਕੇ ਨਿਕਲ ਜਾਂਦੇ ਆ, ਪਰ ਨਹੀਂ, ਅਸੀਂ ਤੁਹਾਨੂੰ ਰਿਐਲਿਟੀ ਦਿਖਾਉਣ ਵਾਸਤੇ ਇੱਥੇ ਲਿਆਏ ਆ ਕਿ ਵਾਕਈ ਸਾਡੇ ਪਿੰਡਾਂ ਦਾ ਹਾਲ ਦੇਖੋ ਤੁਸੀਂ। ਇਹ ਮੇਰੇ ਪਿੰਡ ਦੀ ਮੇਨ ਸੜਕ ਹੈ। ਤੁਸੀਂ ਨਿਕਲਦੇ ਜੋ ਲੋਕ ਹੈ ਇੱਥੋਂ ਵਸਨੀਕ ਇੱਧਰੋਂ ਉੱਧਰੋਂ ਨਿਕਲਦੇ ਆ, ਤੁਸੀਂ ਉਹਨਾਂ ਦਾ ਦੇਖਿਆ ਹੀ ਹੈ ਕੀ ਹਾਲ ਹੋ ਰਿਹਾ ਹੈ। ਇਹ ਰਿਐਲਿਟੀ ਹੈ, ਇਹ ਰਿਅਲ ਇਹ ਘੱਟੋ ਘੱਟ 3 ਸਾਲ 4 ਸਾਲ ਤੋਂ ਇਹ ਬਹੁਤ ਬੁਰਾ ਹਾਲ ਹੈ।
ਸਮਾਂ ਹੋ ਗਿਆ ਜੀ ਦੀ ਇਹ ਹਾਲਤ?
ਹੁਣ ਤਾਂ ਬਰਸਾਤ ਦੇ ਵਿੱਚ ਇਹ ਮਤਲਬ ਕਿ ਇੱਕ ਟੋਬੇ ਦਾ ਰੂਪ ਧਾਰਨ ਕਰ ਚੁੱਕੀ ਹੈ ਸੜਕ। ਤੁਹਾਨੂੰ ਕਿਤੇ ਸੜਕ ਨਹੀਂ ਦਿਖੇਗੀ, ਸਿਰੇ ਤੱਕ ਟੋਬਾ ਹੀ ਦਿਖੇਗਾ।
ਤੁਸੀਂ ਦੱਸਿਆ ਮੈਡਮ ਅਨਮੋਲ ਗਗਨ ਮਾਨ ਨੇ, ਵਿਧਾਇਕ ਨੇ ਇੱਥੋਂ, ਕਿ ਸਾਡੀ ਇਹ ਹਾਲਤ ਹੈ ਜੀ?
ਦੇਖੋ ਜੀ, ਬਹੁਤ ਪਜਾਈਆਂ ਨੇ। ਇੱਕ 6 ਮਹੀਨੇ ਪਹਿਲਾਂ ਸਾਡੇ ਨਾਲ ਦੇ ਬਰਸਾਲਪੁਰ ਪਿੰਡ ਇੱਕ ਪ੍ਰੋਗਰਾਮ ਸੀਗਾ ਸਰਕਾਰ ਦਾ, ਸਰਕਾਰ ਤੁਹਾਡੇ ਦੁਆਰ। ਉਹਦੇ ਵਿੱਚ ਅਸੀਂ ਉੱਥੇ ਗਏ ਪਿੰਡ ਵਾਸੀਆਂ ਨੂੰ ਲੈ ਕੇ, ਮੋਹਤਵਾਰਾਂ ਨੂੰ ਲੈ ਕੇ ਨਾਲ ਆਪਣੇ, ਤੇ ਉੱਥੇ ਮੈਂ PWD ਦੇ ਬੰਦਿਆਂ ਨੂੰ ਮਿਲਿਆ, SDM ਸਾਹਿਬ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਰਿਟਨ ਦੇ ਵਿੱਚ ਦਿਓ। ਮੈਂ ਉਸੇ ਦਿਨ ਉਹਨਾਂ ਨੂੰ ਵੀ ਇੱਥੇ ਰਿਐਲਿਟੀ ਚੈੱਕ ਕਰਾ ਕੇ ਰਿਟਨ ਦੇ ਵਿੱਚ ਦਿੱਤਾ, ਬਟ ਕੋਈ ਸੁਣਵਾਈ ਨਹੀਂ।
ਆਪਾਂ ਭਾਈਚਾਰਕ ਸਾਂਝ ਆਪਣੀ ਯਾਰ, ਆਪਾਂ ਇੱਥੇ ਹੀ ਰਹਿਣਾ ਲੋਕਾਂ 'ਚ।
ਨਹੀਂ, ਮੇਰੀ ਗੱਲ ਸੁਣੋ ਸਾਰੇ। ਨਹੀਂ ਨਹੀਂ, ਉਹ ਤਾਂ ਹੈਗੇ ਹੀ ਆ। ਚਲੋ ਬੈਠੋ।
ਨਹੀਂ ਰਮੇਸ਼ ਵੀਰੇ, ਇੱਕ ਨਹੀਂ ਗਲਤ ਗੱਲ ਨਾ ਕਰ, ਗੁੰਮਰਾਹ ਵਾਲੀ ਗੱਲ।
ਨਹੀਂ, ਚਲੋ ਬੈਠੋ, ਰੋਕੋ। ਨਹੀਂ, ਚਲੋ ਰੋਕੋ।
ਤੂੰ ਸਾਡੇ ਨਾਲ ਖੜ, ਅਸੀਂ ਤੁਹਾਡੇ ਨਾਲ ਖੜਾਂਗੇ। ਜਿਹੜਾ ਕੰਮ ਸਰਕਾਰ ਕਰੂਗੀ ਜਾਂ ਮੇਰੇ ਤੋਂ ਲੱਡੂ ਬਣਵਾਈ, ਮੇਰੇ ਤੋਂ ਸਰੋਪਾ ਪਵਾਈ ਜਿਹਦੇ ਪਾਉਣਾ। 3 ਸਾਲ ਪਹਿਲਾਂ ਅਨਾਉਂਸ ਕਰਕੇ ਗਈ ਸੀ ਬੀਬੀ ਮੰਤਰੀ ਸੀਗੀ, ਚਟੌਲੀ ਵਾਲੀ ਸੜਕ 11.5 ਕਰੋੜ ਪਾਸ ਵੀ ਹੋ ਗਏ ਤੇ ਤੁਸੀਂ ਰੋਜ਼ ਕੋਠੀ ਜਾਂਦੇ ਹੋ ਵੀਰੇ।
ਸਾਰੀਆਂ ਜੇ ਨਾ ਪਾਸ ਹੋਈ, ਮੈਂ ਭੇਜ ਦਿੰਦਾ ਹੁਣੇ ਤੁਹਾਨੂੰ।
ਤੁਸੀਂ ਨਹੀਂ ਬਣੀ ਕਿਉਂ ਨਹੀਂ?
ਹਾਂ ਹਾਂ, ਹੋਈ ਹੋਈ ਹੈ, ਪਾਸ ਹੋਈਆਂ ਸਾਰੀਆਂ ਸੜਕਾਂ, ਸਾਰੀਆਂ ਸੜਕਾਂ ਪਾਸ ਹੋਈਆਂ।
ਬਣੀ ਕਿਉਂ ਨਹੀਂ? ਬਣੀ ਕਿਉਂ ਨਹੀਂ? ਬਣੀ ਕਿਉਂ ਨਹੀਂ?
12 ਕਰੋੜ ਦੇ ਜਿਹੜੇ ਉਹਦੇ ਦਾਇਰੇ ਸੀਗੀ। ਇਹ ਤਾਂ ਜਿਹੜੀ ਚਟੋਲੀ ਵਾਲੀ, ਇਹ ਤਾਂ 2 ਮਹੀਨੇ ਤੱਕ ਬਣ ਜਾਣੀ। ਜਿਹੜੀ ਇਹ ਸੀਗੀ ਇਹ ਸੜਕ ਹੈ।
3 ਸਾਲ ਪਹਿਲਾਂ ਅਨਾਉਂਸ ਕਰੀ ਸੀ, 3 ਸਾਲ ਪਹਿਲਾਂ ਅਨਾਉਂਸ ਕਰਕੇ ਤੇ ਮੰਤਰੀ ਬਣੇ ਤੇ
ਨਹੀਂ, ਉਹ ਨਹੀਂ ਨਹੀਂ, ਹੁਣ ਉਹ ਪੈਸੇ ਹੁਣ ਜ਼ਿਆਦਾ ਆਣੇ ਜ਼ਿਆਦਾ ਹੀ ਹੈ।
1.5 ਸਾਲ ਦਾ ਸਮਾਂ ਰਹਿ ਗਿਆ।
ਕਿਹਨੇ ਲੱਗੇ ਪੈਸੇ, ਕਿਹਨੇ ਲੱਗੇ ਹੋਣੇ ਆ?
ਨਹੀਂ, ਜਦੋਂ ਪੈਸੇ ਆਉਂਗੇ ਉਦੋਂ ਹੀ ਹੈ। ਹੁਣ ਪੈਸੇ ਹੋਣਾ ਮਤਲਬ ਕਿ ਉਹਨਾਂ ਨੇ ਪਾਸ ਕਰੇ ਆ।
ਜੇ 2 ਮਹੀਨੇ ਨਾ ਬਣੀ, ਮੇਰੇ ਨਾਲ ਚੱਲੇਗਾ? ਵਾਅਦਾ ਕਰ, ਜੇ ਤਾਂ ਬਣ ਗਈ, ਮੈਂ ਤੁਹਾਡਾ ਆ ਕੇ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ।
ਨਹੀਂ, ਚਲੋ ਦੇਖੋ ਮੇਰੀ ਗੱਲ।